ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Vinesh Phogat ਨੂੰ ਡਿਸਕੁਆਲੀਫਾਈ ਕੀਤਾ ਗਿਆ ਓਲੰਪਿਕਸ ਦੇ ਫਾਈਨਲ ਮੁਕਾਬਲੇ ਤੋਂ ਪਹਿਲਾਂ। ਭਾਰ ਵਧਣ ਕਰਕੇ ਉਹ ਨਹੀਂ ਖੇਡ ਸਕੀ, ਜਿਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ ਤੇ ਹੁਣ Vinesh Phogat ਨੇ ਵੱਡਾ ਕਦਮ ਚੁੱਕਿਆ ਹੈ। ਤੜਕਸਾਰ ਹੀ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਉਹ ਆਪਣੀ ਪੋਸਟ ਦੇ ਵਿੱਚ ਲਿਖਦੇ ਨੇ, ਮਾਂ ਕੁਸ਼ਤੀ ਮੇਰੇ ਤੋਂ ਜਿੱਤ ਗਈ ਤੇ ਮੈਂ ਹਾਰ ਗਈ। ਅੱਗੇ ਉਹ ਲਿਖਦੇ ਨੇ, ਮਾਫ ਕਰਿਓ, ਤੁਹਾਡਾ ਸੁਪਨਾ ਤੇ ਮੇਰੀ ਹਿੰਮਤ ਸਭ ਟੁੱਟ ਚੁੱਕੇ ਨੇ, ਇਸ ਤੋਂ ਜ਼ਿਆਦਾ ਤਾਕਤ ਨਹੀਂ ਰਹੀ ਹੁਣ। ਅਲਵਿਦਾ ਕੁਸ਼ਤੀ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਚੌਵੀ ਤੇ ਮੈਂ ਆਪ ਸਭ ਦੀ ਰਿਣੀ ਰਹਾਂਗੀ, ਮਾਫੀ ਚਾਹੁੰਦੀ ਹਾਂ। ਤਾਂ ਦੱਸ ਦਈਏ ਕਿ Vinesh Phogat ਨੇ ਜਿਹੋ ਜਿਹੀ ਖੇਡ ਦਾ ਪ੍ਰਦਰਸ਼ਨ ਕੀਤਾ, ਉਹ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਬਣੀ ਜਿਹੜੀ ਫਾਈਨਲ ਮੁਕਾਬਲੇ ਦੇ ਵਿੱਚ ਪਹੁੰਚੀ ਸੀ। ਮੈਡਲ ਦੀ ਉਮੀਦ ਸੀ ਘੱਟੋ ਘੱਟ ਸਿਲਵਰ ਦੀ, ਪਰ ਉਸ ਤੋਂ ਪਹਿਲਾਂ ਸੌ ਗ੍ਰਾਮ ਵਜਨ ਵਧਣ ਕਰਕੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਇਸ ਮੁਕਾਬਲੇ ਦੇ ਵਿੱਚੋਂ ਤੇ ਉਹਦੀ ਥਾਂ ਦੇ ਉੱਤੇ ਉਸ ਪਲੇਅਰ ਨੂੰ ਮੌਕਾ ਦਿੱਤਾ ਗਿਆ ਜਿਹਨੂੰ Vinesh Phogat ਨੇ ਸੈਮੀਫਾਈਨਲ ਦੇ ਵਿੱਚ ਹਰਾ ਦਿੱਤਾ ਸੀ, ਯਾਨੀ ਕਿ ਕਿਊਬਾ ਦੀ ਜਿਹੜੀ ਰੈਸਲਰ ਸੀਗੀ ਗੁਜਮਾਨ ਲੋਪੇਜੀ, ਉਹਦਾ ਮੁਕਾਬਲਾ ਯੂ ਐਸ ਏ ਦੀ ਅਮਰੀਕਾ ਦੀ ਸਾਰਾ ਦੇ ਨਾਲ ਹੋਇਆ ਤੇ ਸਾਰਾ ਗੋਲਡ ਮੈਡਲ ਦੇ ਉੱਤੇ ਕਾਬਜ਼ ਹੋ ਗਈ। ਹਾਲਾਂਕਿ Vinesh Phogat ਨੇ ਇੱਕ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਵੀ ਪਾਈ ਸੀਗੀ। ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਉਹਨੂੰ ਖੇਡਣ ਦਾ ਮੌਕਾ ਦਿੱਤਾ ਜਾਵੇ, ਉਸ ਤੋਂ ਬਾਅਦ ਦੇ ਵਿੱਚ ਉਹਨੇ ਕਿਹਾ ਸੀ ਕਿ ਘੱਟੋ ਘੱਟ ਸਿਲਵਰ ਮੈਡਲ ਤਾਂ ਉਹਨੂੰ ਦਿੱਤਾ ਜਾਵੇ, ਪਰ ਉਹ ਅਜੇ ਕੋਈ ਵੀ ਉਹਦਾ ਹੱਲ ਨਹੀਂ ਨਿਕਲਿਆ ਸੀਗਾ। ਪਰ ਦੂਜੇ ਪਾਸੇ ਉਹਨਾਂ ਨੇ ਅਚਾਨਕ ਹੀ ਹੁਣ ਸਵੇਰੇ ਤੜਕਸਾਰ ਆਪਣੇ ਪ੍ਰਸ਼ੰਸਕਾਂ ਨੂੰ ਚੌਂਕਾ ਦਿੱਤਾ ਹੈ ਕਿ ਉਹ ਹੁਣ ਨਹੀਂ ਖੇਡਣਗੇ, ਕੁਸ਼ਤੀ ਨੂੰ ਅਲਵਿਦਾ ਕਹਿ ਦਿੱਤਾ ਹੈ, ਕਿਉਂਕਿ ਜਦੋਂ ਇੱਕ ਖਿਡਾਰੀ ਫਾਈਨਲ 'ਚ ਪਹੁੰਚਦਾ ਹੈ, ਦੇਸ਼ ਦੁਨੀਆ ਦੀਆਂ ਨਜ਼ਰਾਂ ਉਹਦੇ ਉੱਤੇ ਟਿਕ ਜਾਂਦੀਆਂ ਨੇ ਤੇ ਉਹਦੇ ਨਾਲ ਅਜਿਹਾ ਹੋਵੇ, ਹਾਲਾਂਕਿ ਓਲੰਪਿਕਸ ਦੇ ਆਪਣੇ ਰੂਲਸ ਵੀ ਹੋਣਗੇ, ਪਰ ਇਸ ਸਭ ਦੇ ਬਾਵਜੂਦ ਅਜਿਹਾ ਨਹੀਂ ਹੋਣਾ ਚਾਹੀਦਾ ਸੀਗਾ। ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ ਲੀਡਰਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਤੇ ਨਾਲ ਹੀ Vinesh Phogat ਨੂੰ ਕਿਹਾ ਕਿ ਉਹ ਹੌਸਲਾ ਰੱਖੇ, ਸਾਡੀਆਂ ਨਜ਼ਰਾਂ ਦੇ ਵਿੱਚ ਉਹ ਹਮੇਸ਼ਾ ਜਿੱਤੀ ਹੀ ਰਹੇਗੀ। ਗੋਲਡ ਦੀ ਇੰਨੀ ਅਹਿਮੀਅਤ ਨਹੀਂ ਜਿੰਨੀ ਉਹਦੀ ਜਿੱਤ ਦੀ, ਉਹਦੀ ਕਾਮਯਾਬੀ ਦੀ ਅਹਿਮੀਅਤ ਹੈ ਕਿ ਉਹਨੇ ਦੇਸ਼ ਦਾ ਨਾਮ ਓਲੰਪਿਕ ਦੇ ਵਿੱਚ ਫਾਈਨਲ ਤੱਕ ਪਹੁੰਚ ਕੇ ਰੌਸ਼ਨ ਕਰ ਦਿੱਤਾ। ਵੈਸੇ ਵੀ ਓਲੰਪਿਕਸ ਦੇ ਵਿੱਚ ਬਹੁਤ ਘੱਟ ਮੈਡਲ ਦੇਸ਼ ਦੇ ਹਿੱਸੇ ਆਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਦੋ ਮੈਡਲ ਹੀ ਉਹ ਵੀ ਜਿਹੜੇ ਬ੍ਰਾਊਨਜ਼ ਨੇ ਉਹੀ ਹਿੱਸੇ ਆਏ ਨੇ, ਉਹ ਵੀ ਸ਼ੂਟਿੰਗ ਦੇ ਵਿੱਚ, ਤੇ ਬਾਕੀ ਮੈਡਲਾਂ ਦੀ ਅਜੇ ਥੋੜ੍ਹੀ ਜਿਹੀ ਉਮੀਦ ਹੋਰ ਹੈ, ਕਿਉਂਕਿ ਕੁਝ ਕੁ ਮੁਕਾਬਲੇ ਅਜੇ ਬਾਕੀ ਨੇ। ਹਾਕੀ ਦਾ ਵੀ ਜਿਹੜਾ ਤੀਸਰੇ ਨੰਬਰ ਵਾਸਤੇ ਯਾਨੀ ਬ੍ਰਾਊਨਜ਼ ਮੈਡਲ ਵਾਸਤੇ ਮੁਕਾਬਲਾ ਹੋਣਾ ਹੈ ਸਪੇਨ ਦੇ ਨਾਲ, ਉਹਦੇ ਵਿੱਚ ਵੀ ਉਮੀਦਾਂ ਅਜੇ ਭਾਰਤ ਨੂੰ ਹੈਗੀਆਂ ਨੇ। ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਸੀਗੇ ਕਿ Vinesh Phogat ਜਿੱਤ ਹਾਸਲ ਕਰੇਗੀ, ਪਰ Vinesh Phogat ਨੂੰ ਭਾਰ ਵੱਧ ਹੋਣ ਕਰਕੇ ਬਾਹਰ ਕਰ ਦਿੱਤਾ ਗਿਆ, ਡਿਸਕੁਆਲੀਫਾਈ ਕਰ ਦਿੱਤਾ ਗਿਆ, ਉਹਦੀ ਥਾਂ ਦੇ ਉੱਤੇ ਹਾਰੀ ਹੋਈ ਰੈਸਲਰ ਨੂੰ ਮੌਕਾ ਦਿੱਤਾ ਗਿਆ। ਤੇ ਇਸ ਨੂੰ ਲੈ ਕੇ ਕੋਰਟ ਆਫ ਆਰਬਿਟ੍ਰੇਸ਼ਨ ਫਾਰ ਸਪੋਰਟਸ ਦੇ ਵਿੱਚ ਉਹਨੇ ਅਪੀਲ ਵੀ ਕੀਤੀ ਸੀ, ਪਰ ਅਪੀਲ ਦੇ ਉੱਤੇ ਫਿਲਹਾਲ ਕੋਈ ਫੈਸਲਾ ਨਹੀਂ ਆਇਆ। ਤੇ ਕੱਲ ਜਦੋਂ ਅਜਿਹੀ ਘਟਨਾ ਵਾਪਰਦੀ ਹੈ ਤਾਂ Vinesh Phogat ਦੀ ਤਬੀਅਤ ਵੀ ਵਿਗੜ ਜਾਂਦੀ ਹੈ ਤੇ ਉਹਨੂੰ ਹਸਪਤਾਲ ਵੀ ਦਾਖਲ ਕਰਵਾਉਣਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਰੈਸਲਿੰਗ ਫੈਡਰੇਸ਼ਨ ਆ ਪੰਜਾਬ, ਰਿਪੀਟ, ਦੱਸ ਦਈਏ ਕਿ ਜਿਹੜੀ ਰੈਸਲਿੰਗ ਫੈਡਰੇਸ਼ਨ ਆ ਇੰਡੀਆ ਦੀ, ਉਹਦੇ ਪ੍ਰਧਾਨ ਨੂੰ ਲੈ ਕੇ ਕਾਫੀ ਸਵਾਲ ਖੜੇ ਹੋਏ ਸੀਗੇ। ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਇਹਨਾਂ ਖਿਡਾਰਨਾਂ ਨੇ ਲਗਾ ਦਿੱਤੇ ਸੀ, ਜਿਸ ਤੋਂ ਬਾਅਦ ਲੰਮਾ ਸਮਾਂ ਦਿੱਲੀ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਚੱਲਦਾ ਰਿਹਾ, ਲਾਠੀਚਾਰਜ ਤੱਕ ਕੀਤਾ ਗਿਆ ਇਹਨਾਂ ਖਿਡਾਰਨਾਂ ਦੇ ਉੱਤੇ। ਬਾਅਦ ਦੇ ਵਿੱਚ ਕਈ ਖਿਡਾਰੀਆਂ ਨੇ ਕਈ ਮੁਕਾਬਲਿਆਂ ਦੇ ਵਿੱਚ ਜਾਣ ਤੋਂ ਮਨਾ ਕਰ ਦਿੱਤਾ ਸੀ। ਪਰ ਦੂਜੇ ਪਾਸੇ ਜਿਹੜਾ Vinesh Phogat ਦਾ ਮਾਮਲਾ ਸੀ, Vinesh Phogat ਵੀ ਉਸ ਵੇਲੇ ਜ਼ਖਮੀ ਹੋ ਗਈ ਸੀ, ਪਰ ਉਹਨੇ ਹਿੰਮਤ ਨਹੀਂ ਹਾਰੀ, ਆਪਣੀ ਖੇਡ ਜਾਰੀ ਰੱਖੀ। ਓਲੰਪਿਕ ਦਾ ਟਿਕਟ ਉਹ ਕਟਵਾ ਚੁੱਕੀ ਸੀ ਤੇ ਓਲੰਪਿਕ ਦੇ ਵਿੱਚ ਉਹਨੇ ਬਿਹਤਰੀਨ ਪ੍ਰਦਰਸ਼ਨ ਵੀ ਕੀਤਾ। ਤੇ ਪਰ ਹੁਣ ਨਿਰਾਸ਼ਾਜਨਕ ਖਬਰ ਇਹ ਹੈ ਕਿ ਇਹੋ ਜਿਹਾ ਪਲੇਅਰ ਹੋਵੇ ਜਿਹਦੇ ਤੋਂ ਦੇਸ਼ ਨੂੰ ਉਮੀਦਾਂ ਹੋਣ ਤੇ ਦੇਸ਼ ਉਹਦੇ ਵਾਸਤੇ ਕੁਝ ਵੀ ਨਾ ਕਰ ਸਕਦਾ ਹੋਵੇ ਤੇ ਉਹ ਪਲੇਅਰ ਸੰਨਿਆਸ ਲੈਣ ਦਾ ਐਲਾਨ ਕਰ ਦੇਵੇ ਕਿ ਉਹ ਹੁਣ ਅੱਗੇ ਤੋਂ ਕੁਸ਼ਤੀ ਨਹੀਂ ਲੜੇਗੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।